ਬਾਬੇ ਦਿਆਲ ਸਿੰਘ ਨੇ ਇਹੋ ਜਿਹਾ ਤੀਰ ਮਾਰਿਆ ਸੁੱਕਾ, ਅਮੀਰ ਜਾਨ ਖਾਨ ਦੀ ਛਾਤੀ ਦੇ ਵਿੱਚੋਂ ਦੀ ਕੱਢ ਦਿੱਤਾ। ਘੇਰਨੀ ਖਾ ਕੇ ਘੋੜੇ ਤੋਂ ਥੱਲੇ ਡਿੱਗਿਆ, ਇਹਦੇ ਸਾਥੀਆਂ ਨੇ ਇਹਨੂੰ ਚੁੱਕਿਆ ਤੇ ਪਿੱਛੇ ਲੈ ਗਏ। ਇੱਧਰ ਜ਼ਬਰਦਸਤ ਖਾਨ ਨੇ ਘੋੜਾ ਛੇੜ, ਇਹ ਅੱਗੇ ਵਧਿਆ। ਇੱਧਰ ਬਾਬਾ ਬਲਵੰਤ ਸਿੰਘ ਜੀ ਨਿਹੰਗ ਸਿੰਘ ਜਥੇਦਾਰ ਸਜਿਆ ਸੂਰਮਾ। ਜਿਸ ਵੇਲੇ ਜ਼ਬਰਦਸਤ ਖਾਨ ਅੱਗੇ ਆਇਆ ਨਾ, ਇਹਨੂੰ ਬਾਬੇ ਬਲਵੰਤ ਸਿੰਘ ਨੇ ਰੋਕਿਆ। ਆਂਹਦੇ ਇਹਨੇ ਵੀ ਤਿੰਨ ਵਾਰ ਬਾਬਾ ਬਲਵੰਤ ਸਿੰਘ ਤੇ ਕੀਤੇ। ਫਿਰ ਸੂਰਮੇ ਨੇ ਉਂਗਲ ਉੱਤੇ ਚੱਕਰ ਚੜ੍ਹਾਇਆ। ਜਿਹੜੇ ਨਿਹੰਗ ਸਿੰਘ ਸਿਰ ਤੇ ਚੱਕਰ ਰੱਖਦੇ ਆ ਨਾ ਬਾਬਾ ਦੀਪ ਸਿੰਘ ਦੇ, ਤੁਸੀਂ ਵੇਖੋ ਉਹਨਾਂ ਦਾ ਕਮਰ ਕੱਸਾ। ਅੱਜ ਕੱਲ੍ਹ ਤੇ ਅਸੀਂ ਸਭ ਤੋਂ ਛੋਟੀ ਕਿਰਪਾਨ ਪਾਉਂਦੇ ਆ, ਪਰ ਬਾਬਾ ਦੀਪ ਸਿੰਘ ਸਾਹਿਬ ਦਾ 1.25 ਮਣ ਕੱਚੇ ਦਾ ਕਮਰ ਕੱਸਾ, ਜਾ ਕੇ ਤੁਸੀਂ ਅਕਾਲ ਤਖਤ ਉਹਨਾਂ ਦੇ ਦਰਸ਼ਨ ਕਰ ਸਕਦੇ ਜੇ। ਇੱਕ ਚੱਕਰ ਹੈ ਜਿਹਦੇ ਉੱਤੇ ਇੱਕ ਓੰਕਾਰ ਤੋਂ ਲੈ ਕੇ ਮੂਲ ਮੰਤਰ ਦਾ ਪੂਰਾ ਪਾਠ ਲਿਖਿਆ ਹੋਇਆ ਹੈ, ਦੂਜੇ ਪਾਸੇ ਗੁਰੂ ਸਾਹਿਬਾਨਾਂ ਦੇ ਨਾਂ ਲਿਖੇ ਹੋਏ ਆ। ਇੱਥੋਂ ਪਤਾ ਲੱਗਦਾ ਵੀ ਪੁਰਾਤਨ ਸਿੰਘਾਂ ਦਾ ਸ਼ਸਤਰਾਂ ਦੇ ਨਾਲ ਤੇ ਗੁਰਬਾਣੀ ਦੇ ਨਾਲ ਕਿੰਨਾ ਪਿਆਰ ਸੀ। ਆਂਹਦੇ ਸੂਰਮੇ ਨੇ ਉਂਗਲ ਤੇ ਚੜ੍ਹਾਇਆ ਚੱਕਰ, ਜਦੋਂ ਘੁਮਾ ਕੇ ਛੱਡਿਆ ਨਾ ਤੇ ਹਾਥੀ ਦੀ ਹਮਾਰੀ 'ਚ ਬੈਠਾ ਸੀ ਜ਼ਬਰਦਸਤ ਖਾਨ। ਆਂਹਦੇ ਇਸ ਤਰ੍ਹਾਂ ਉਹਦਾ ਸਿਰ ਲਾਹ ਦਿੱਤਾ ਜਿਸ ਤਰ੍ਹਾਂ ਚੱਕ ਤੋਂ ਘੁਮਿਆਰ ਭਾਂਡਾ ਲਾਹ ਕੇ ਰੱਖ ਦਿੰਦਾ। ਇਹਦਾ ਵੀ ਕੀਰਤਨ ਸੋਹਲਾ ਪੜ੍ਹਿਆ ਗਿਆ। ਇੱਧਰ ਜਮਾਲ ਖਾਨ ਫੌਜਾਂ ਦਾ ਜਰਨੈਲ, ਜਿਹਦੀ ਕਮਾਨ ਥੱਲੇ ਸਾਰੀ ਫੌਜ ਲੜ ਰਹੀ ਸੀ, ਇਹਨੇ ਘੋੜਾ ਛੇੜਿਆ ਤੇ ਅੱਗੇ ਵਧਿਆ। ਉਹਨੇ ਆਖਿਆ, "ਓ ਬਾਬਾ ਦੀਪ ਸਿਆਂ, ਤੇਰੀਆਂ ਫੌਜਾਂ ਨੇ ਮੇਰੇ ਵੇਂਹਦਿਆਂ ਵੇਂਹਦਿਆਂ ਆਹ ਲਾਹ ਦਿੱਤੇ ਆ, ਮੇਰਾ ਜੀ ਕਰਦਾ ਮੈਂ ਤੇਰੇ ਨਾਲ ਲੜਾਂ।" ਉਸ ਵੇਲੇ ਬਾਬਾ ਦੀਪ ਸਿੰਘ ਕਰਨੀ ਤੇ ਕਥਨੀ ਦੇ ਪੂਰੇ, ਬਾਣੀ ਤੇ ਬਾਣੇ ਵਿੱਚ ਪਰਪੱਕ, ਤਰਨਾ ਦਲ ਦੇ ਜਥੇਦਾਰ, ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਘੋੜੇ ਤੋਂ ਥੱਲੇ ਉਤਰਿਆ। "ਓ ਜਮਾਲ ਖਾਨਾ, ਮੈਂ ਵੀ ਇਹੋ ਚਾਹੁੰਦਾ ਜਦੋਂ ਕੋਈ ਕੱਲੇ ਨਾਲ ਕੱਲਾ ਸੂਰਮਾ ਲੜੇ।" ਇੱਕ ਪਾਸੇ ਬਾਬਾ ਦੀਪ ਸਿੰਘ ਸਾਹਿਬ, ਦੂਜੇ ਪਾਸੇ ਫੌਜਾਂ ਦਾ ਜਰਨੈਲ ਜਮਾਲ ਖਾਨ। ਕਿਸ ਤਰ੍ਹਾਂ ਲਹੂ ਡੋਲ੍ਹਵੀਂ ਉਹਨਾਂ ਦੀ ਲੜਾਈ ਹੁੰਦੀ ਆ, ਕਿਸ ਤਰ੍ਹਾਂ ਇੱਕ ਦੂਜੇ ਤੇ ਵਧ ਵਧ ਕੇ ਉਹਨਾਂ ਵਾਰ ਕੀਤੇ, ਕਿਸ ਤਰ੍ਹਾਂ ਉਹਨਾਂ ਨੇ ਇੱਕ ਦੂਜੇ ਨੂੰ ਵੰਗਾਰਿਆ। ਕਵਿਤਾ ਕਾਬਲੇ ਗੌਰ ਤੁਹਾਡੇ ਸਾਹਮਣੇ ਜੋੜੀ ਇਉਂ ਬਿਆਨ ਕਰ ਰਹੀ ਹੈ ਜੀ।
ਜਵਾਨ ਜਹਾਨ ਜਮਾਲ ਖਾਂ, ਇਉਂ ਮਾਰੀ ਲਲਕਾਰ, ਮੱਲ ਬਹਿਸ਼ਤਾ ਸਿੰਘ ਜੀ, ਹੋ ਜਾ ਤੁਰਤ ਤਿਆਰ।
ਇੱਕ ਇੱਕ ਗਾਜ਼ੀ ਮਰੇਗਾ, ਪਾ ਦਿਆਂਗਾ ਮੈਂ ਮੁੱਲ, ਸਿੱਖੀ ਖਿੜੀ ਬਹਾਰ ਦੇ, ਜਾਊ ਹਨੇਰੀ ਝੁੱਲ।
ਜਵਾਨ ਜਹਾਨ ਜਮਾਲ ਖਾਂ, ਇਉਂ ਮਾਰੀ ਲਲਕਾਰ, ਮੱਲ ਬਹਿਸ਼ਤਾ ਸਿੰਘ ਜੀ, ਹੋ ਜਾ ਤੁਰਤ ਤਿਆਰ।
ਇੱਕ ਇੱਕ ਗਾਜ਼ੀ ਮਰੇਗਾ, ਪਾ ਦਿਆਂਗਾ ਮੈਂ ਮੁੱਲ, ਸਿੱਖੀ ਖਿੜੀ ਬਹਾਰ ਦੇ, ਜਾਊ ਹਨੇਰੀ ਝੁੱਲ।
ਅਲੀ ਅਲੀ ਪੁਕਾਰਦਾ ਵਧਿਆ ਬਾਬੇ ਵੱਲ, ਕਹਿੰਦਾ ਉੱਕਾ ਸਿੰਘ ਜੀ ਮੁੱਕ ਗਿਆ ਅਰਜਲ।
ਓਏ ਅੱਖਾਂ ਉਹਦੀਆਂ ਮੱਚਦੀਆਂ, ਜੋ ਵਗਦੇ ਅੰਗਿਆਰ, ਵਧਿਆ ਅੱਗੇ ਵਾਰ ਲਈ ਖਾਨ ਬਣਾ ਹੁਸ਼ਿਆਰ।
ਮੁੜਕੋ ਮੁੜਕੀ ਹੋ ਗਿਆ ਵੇ ਖਾਨ ਗੁੱਸੇ ਦੇ ਨਾਲ, ਮੁੜਕੋ ਮੁੜਕੀ ਹੋ ਗਿਆ ਖਾਨ ਗੁੱਸੇ ਦੇ ਨਾਲ, ਕਹਿੰਦਾ ਬਾਬਾ ਸਾਹਿਬ ਜੀ ਤੁਝੇ ਬੁਲਾਉਂਦਾ ਕਾਲ।
ਦਿਲ ਵਿੱਚ ਮਾਂ ਨਾ ਰਹਿ ਜਾਵੇ ਬੁੱਢਿਆ ਤੇਗ ਸੰਭਾਲ, ਪਲਾਂ ਚ ਮੇਰੀ ਤੇਗ ਦਾ ਲੱਥਾ ਲੈਣ ਜੰਗਾਲ।
ਸੁਣੀ ਜਾ ਬਾਬੇ ਸਾਹਿਬ ਨੇ ਖਾਨ ਬੋਲਦਾ ਕੂੜ, ਇਹਦਾ ਜਹੰਨਮ ਜਾਣਦਾ ਬਣਿਆ ਜਾਪੇ ਮੂੜ।
ਸੂਰਜ ਚੜ੍ਹਿਆ ਜਿੱਤ ਦਾ, ਉਹ ਭਖਦਾ ਸਰਦਾਰ, ਬਿਜਲੀ ਤੋਂ ਵੱਧ ਚਮਕਦੀ ਜੋਧੇ ਦੀ ਤਲਵਾਰ।
ਗੁੱਡੀ ਚੜ੍ਹਦੀ ਉਹਨਾਂ ਦੀ, ਬੱਲੇ ਜਿਨ੍ਹਾਂ ਦੇ ਸੱਚ, ਧਰਮ ਜੁੱਧ ਦੀ ਸ਼ਮ੍ਹਾ ਤੇ ਜਾਣ ਪਤੰਗੇ ਮੱਚ।
ਓਏ ਧੌਲੇ ਫਰਕੇ ਸ਼ਹਿਰ ਦੇ, ਪਏ ਮੱਥੇ ਤੇ ਵੱਟ, ਖਾਨਾ ਤੇਥੋਂ ਸਿੰਘ ਦਾ ਰੋਮ ਨਹੀਂ ਹੋਣਾ ਕੱਟ।
ਚੰਗੇ ਹੰਕਾਰੀਆਂ ਫੋਕੀਆਂ ਫੜਾਂ ਨਾ ਮਾਰ, ਖੰਡਾ ਤੇਰੇ ਜਿਸਮ ਚੋਂ ਨਿਕਲ ਜਾਊਗਾ ਪਾਰ।
ਓ ਤੇਰਾ ਹਜ਼ਰਤ ਅਲੀ ਹੈ, ਮੇਰਾ ਦਸਵਾਂ ਪੀਰ, ਦਿਲ ਵਿੱਚ ਮਾਂ ਨਾ ਰਹਿ ਜਾਵੇ, ਕਰ ਲੈ ਵਾਰ ਅਖੀਰ।
ਦੋਹਾਂ ਦਲਾਂ ਦੇ ਸੂਰਮੇ ਯਾਰੋ, ਦੋਹਾਂ ਦਲਾਂ ਦੇ ਸੂਰਮੇ, ਲਾਗੇ ਲਾਗੇ ਆਉਣ, ਅੱਖ ਬਚਾ ਕੇ ਢੰਗ ਨਾਲ ਲੱਗੇ ਵਾਰ ਚਲਾਉਣ।
ਓ ਮੱਖਣੀ ਭਰੇ ਸਰੀਰ ਤੇ ਲੱਗੇ ਨਿਕਲਣ ਵੱਟ, ਪੈਂਦੀ ਉੱਪਰ ਢਾਹ ਦੇ ਵਾਂਗ ਮਰਦਾਨਾ ਸੱਟ।
ਗੁੱਸਾ ਲੈ ਲੈ ਸੂਰਮੇ ਵੇ ਇੱਕ ਦੂਜੇ ਨੂੰ ਪੈਣ, ਗੁੱਸਾ ਲੈ ਲੈ ਸੂਰਮੇ ਇੱਕ ਦੂਜੇ ਨੂੰ ਪੈਣ, ਖਾਨਾ ਤੇਥੋਂ ਮੰਦਰ ਦਾ ਆਏ ਹਮਲਾ ਲੈਣ।
ਵੇਂਹਦਿਆਂ ਵੇਂਹਦਿਆਂ ਜੋਗੀਆਂ ਹੋ ਗਏ ਲਹੂ ਲੁਹਾਨ, ਡਿੱਗ ਪਏ ਸਾਂਝੇ ਵਾਰ ਨਾਲ ਦੋਹਾਂ ਦਲਾਂ ਦੇ ਜਵਾਨ। ਹੋ।